ਮੇਰਾ ਨਾਮ ਸੁਭਾ ਸਿੰਘ ਆ ਜੀ ਪਿੰਡ ਮੇਰਾ ਭਰਤੋਆ ਹੈ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ ਵਰਕਰ ਹਾਂ ਸਾਨੂੰ 11:00 ਵਜੇ ਜਦੋਂ ਫੋਨ ਗਿਆ ਹੈ ਕਿ ਮਨ ਸਾਡੇ ਪਿੰਡ ਦੇ ਦੋਹਾਂ ਘਰਾਂ ਤੋਂ ਝੋਨਾ ਜਿਹੜੇ ਸਰਕਾਰ ਜ਼ਬਰਦਸਤੀ ਵਾਹ ਰਹੀ ਜਿਨ੍ਹਾਂ ਪੈਸੇ ਨਹੀਂ ਵੀ ਲਏ ਤੇ ਨਾ ਸਾਨੂੰ ਉਹ ਰੇਡੀ ਮਨਜ਼ੂਰ ਵਾ ਤੇ ਜਦੋਂ ਅਸੀਂ ਆਏ ਉਹਦੋਂ ਨੂੰ ਦੋ ਗੱਕਲੇ ਦੇ ਲਾਗੇ ਉਹਨਾਂ ਝੋਨਾ ਖਰਾਬ ਕਰਤਾ ਸੀ ਤੇ ਸਾਨੂੰ ਵੇਖ ਕੇ ਜਦੋਂ ਅਸੀਂ ਇੱਧਰ ਨੂੰ ਤੁਰੇ ਆ ਇਹ ਬੀਬੀ ਤੇ ਮੁੰਡਾ ਇਹਨਾਂ ਦਾ ਪਹਿਲਾਂ ਇੱਥੇ ਸੀ ਜਦੋਂ ਅਸੀਂ ਤੁਰੇ ਛੰਡਿਆ ਹੋਏ ਆਏ ਹਾਂ ਤੇ ਉਦੋਂ ਉਹਨਾਂ ਮਸ਼ੀਨਾਂ ਪਛਾਣ ਨੂੰ ਲੱਗੇ ਤੇ ਮਤਲਬ ਵੱਧ ਘੱਟ ਵੀ ਸਾਡੇ ਨਾਲ ਬੋਲੇ ਤਹਿਸੀਲਦਾਰ ਤੇ ਜਿਹੜੇ ਪਟਵਾਰੀ ਗਰਦਾਸਪੁਰ ਹੈ ਤੇ ਬਾਅਦ ਦੇ ਵਿੱਚ ਫਿਰ ਉਹ ਪੇਸ਼ਾਨ ਚੱਲ ਗਏ ਜਦੋਂ ਸਾਡੇ ਬੰਦੇ ਜਿਆਦਾ ਇਕੱਠੇ ਹੋ ਗਏ ਹੋਇਆ ਹੈ ਨਾ ਇਹ ਗਰਦਾਸਪੁਰ ਡੀਸੀ ਦੇ ਜੋ ਰੇ ਰੋਕੀ ਹੈ ਗਰਦਾਸਪੁਰ ਉਦੋਂ ਡੀਸੀ ਨੇ ਸਾਡੇ ਨਾਲ ਵੀਡੀਓ ਦੇ ਉੱਤੇ ਬੋਲ ਕੇ ਵੀ ਵਿਸ਼ਵਾਸਨ ਦਵਾਇਆ ਕਿ ਤੁਹਾਨੂੰ 1 ਲੱਖ ਕਰੋੜ 18 ਲੱਖ ਰੁਪਏ ਦੇ ਹਿਸਾਬ ਨਾਲ ਸਾਰੇ ਪੈਸੇ ਗਰਦਾਸਪੁਰ ਜਲੋਂ ਇੱਕ ਸਾਲ ਦੇਵਾਂਗੇ ਪਰ ਉਹ ਮੁੜ ਕੇ ਡੀਸੀ ਵੀ ਮੁੱਕਰ ਗਿਆ ਤੇ ਹੁਣ ਉਹ ਸਾਨੂੰ ਅਸੀਂ ਹੁਣ ਵੀ ਇਹ ਮੰਗ ਕਰਦੇ ਕਿ ਮਾਰਕੀਟ ਦਾ 4 ਗੁਣਾ ਤੋਂ ਵਸੇਬਾ ਜੜਾ ਬਾਕੇ ਜੋ ਜਿਹਦੇ ਹਿਸਾਬ ਨਾਲ ਸਾਡਾ 1 ਕਰੋੜ 35 ਲੱਖ ਦੇ ਹਿਸਾਬ ਨਾਲ ਬਣਦਾ ਵਾ ਜੇ ਉਹ ਸਾਨੂੰ ਸਰਕਾਰ ਦਿੰਦੀ ਆ ਤੇ ਅਸੀਂ ਪੈਗੀਆਂ ਛੱਡਣ ਨੂੰ ਤਿਆਰ ਹਾਂ ਤੇ ਜੇ ਸਰਕਾਰ ਉਹ ਨਹੀਂ ਦਿੰਦੀ ਤੇ ਅਸੀਂ ਮਰਨ ਨੂੰ ਤਿਆਰ ਹਾਂ ਪੈਗੀਆਂ ਨਹੀਂ ਛੱਡਾਂਗੇ ਕਿਉਂਕਿ ਜੇ ਅਸੀਂ ਸੜਕ ਨਹੀਂ ਰੋਕਣ ਦੇ ਹੱਕ 'ਚ ਅਸੀਂ ਇਹਨੇ ਜੋ ਤਿੰਨ ਸਰਕਾਰਾਂ ਦਿੰਦੀ ਆ ਰਹੀਆਂ ਮਾਰਕੀਟ ਰੇਟ ਦਾ 4 ਗੁਣਾ ਤੇ ਵਸੇਬਾ ਜੜਾ ਬਾਕੇ ਉਹਦੇ ਨਾਲ ਸਾਡਾ 1 ਕਰੋੜ 35 ਲੱਖ ਬਣਦਾ ਵਾ ਤੇ ਉਹ ਅੱਜ ਹੀ ਸਾਡੇ ਖਾਤਿਆਂ 'ਚ ਸਮਤੀ ਨਾ ਬਾਦੇ ਤਾਂ ਆਪ ਪਾਇਆ ਕਿ ਨਾ ਲੱਗਾ ਛੱਡ ਦਾਂਗੇ ਇਹ ਪੂਰਾ ਧੱਕਾ ਕਰਦੀ ਸਰਕਾਰ ਜੀ ਹੁਣ ਜਿਹੜੀ ਇਹ ਮਾਨ ਸਰਕਾਰ ਭਗਵੰਤ ਮਾਨ ਸਰਕਾਰ ਦੇ ਮੋਦੀ ਸਰਕਾਰ ਇੱਕ ਹੀ ਆਈ ਇਹ 20 ਟੀਮ ਆ ਜਿਹੜੀ ਮਾਨ ਸਰਕਾਰ ਆ ਨਾ ਮੋਦੀ ਦੀ ਇਹ ਸਾਰਾ ਕੁਝ ਉਹੀ ਕਰਵਾ ਰਹੀ ਹੈ ਦੇਖੋ ਸਾਰੇ ਇਹ ਤੇ ਬਿਲਕੁਲ ਸਿੱਧਾ ਮਤਲ ਧੱਕਾ ਸਰਕਾਰ ਦਾ ਜਿਹੜਾ ਜੀਵਿੰਦਾਰ ਆ ਕਿਦਾਂ ਫਸਲ ਨੂੰ ਵੇਚਦਾ ਕਿਦਾਂ ਗਾਉਂਦਾ ਇਹਨੂੰ ਕਿਦਾਂ ਵੱਡੀ ਹੁੰਦੀ ਆ ਕਿਦਾਂ ਪਲਦੀ ਆ ਹੁਣ ਵੇਖੋ ਆ ਜਿਹੜੀ ਮਸੀਲਾ ਫਿਰ ਗਿਆ ਦੇ ਵਿੱਚ ਨਿਕਲਣਾ ਕੀ ਆ ਇਹ ਤੇ ਬਿਲਕੁਲ ਉੱਤ ਪ੍ਰੈਸ ਕਰ ਗਿਆ ਨਾ ਝੋਨੇ ਨੂੰ ਇਹਦਾ ਮੁਆਵਜ਼ਾ ਵੀ ਦਿੱਤਾ ਜਾਵੇ ਜਿਹੜਾ ਰੇਟ ਵਾ ਸਰਕਾਰੀ 36 ਲੱਖ ਦੇਣ ਦੇ ਆ 1 ਕਰੋੜ 18 ਲੱਖ ਬਣਦਾ ਜਿਹੜਾ ਮੰਨੇ ਆਏ ਉਹ ਮੁਆਵਜ਼ਾ ਦਿੱਤਾ ਜਾਵੇ ਨੂੰ ਰੋਡ ਦਾ ਇਹ ਵਿਧਵਾ ਜਨਾਨੀ ਆ ਹੁਣ ਦੱਸੋ ਵੀ ਇਹਦਾ ਮਤਲਬ ਜਿਹੜਾ ਵਾ ਕੀ ਹਿਸਾਬ ਕਿਤਾਬ ਹੋਊਗਾ ਕਿੱਦਾਂ ਝੋਨਾ ਲਾਉਣਾ ਇਹਨਾਂ ਨੇ ਇੱਕ ਮੇਰਾ ਵੀਰੋ ਹੈਂਡੀਕੈਪ ਆ ਉਹਦੀ ਨਾਲ ਦੀ ਵੀ ਹੈਂਡੀਕੈਪ ਆ ਛੋਟੇ ਉਹਦੇ ਬੱਚੇ ਆ ਉਹਦਾ ਵੀ ਅੱਧਾ ਗੱਲਾ ਝੋਨਾ ਖਰਾਬ ਕਰਤਾ ਇੱਕ ਸਲਵਿੰਦਰ ਸਿੰਘ ਬਾਦਰ ਸਿੰਘ ਆ ਅਸੇਗ ਨਾਲਾਂ ਦੇ ਲਗਭਗ ਉਹਦਾ ਵੀ ਖਰਾਬ ਕੀਤਾ ਇਹਨਾਂ ਨੇ ਇਹ ਤਾਂ ਸਾਰਿਆਂ ਨੂੰ ਮੇਰੇ ਭੈਣ ਭਰਾਵਾਂ ਨੂੰ ਬਾਵਜਾ ਦਿੱਤਾ ਜਾਣਾ ਜਾਈ ਬਿਨਾ ਨੋਟਿਸ ਤੋਂ ਤਹਿਸੀਲਦਾਰ ਆ ਕੇ ਇੱਥੇ ਆਪ ਖੁਦ ਵਾ ਕੇ ਗਿਆ ਏ ਥੋਨਾ ਮਸ਼ੀਨਾ ਵਿੱਚ ਵਾੜ ਕੇ ਜਦੋਂ ਅਸੀਂ ਇੱਥੇ ਆਏ ਆ ਉਦੋਂ ਇਹਨਾਂ ਨੇ ਮਸ਼ੀਨਾ ਭਜਾ ਕੇ ਬਾਹਰ ਕੱਢ ਕੇ ਦੱਦਰ ਲਾ ਗਏ ਪਹਿਲਾਂ ਸਾਨੂੰ ਕਿਸ ਨੂੰ ਨੋਟਿਸ ਨਹੀਂ ਆਇਆ ਕਿਸ ਨੇ ਦੱਸਿਆ ਨਹੀਂ ਕੱਖ ਵੀ ਕਿ ਬਣਦੀ ਕਾਰਵਾਈ ਵੀ ਤਹਿਸੀਲਦਾਰ ਤੇ ਕੀਤੀ ਜਾਣੀ ਚਾਹੀਦੀ ਹੈ ਅਗਰ ਜੇ ਨਹੀਂ ਹੁੰਦੀ ਤੇ ਫਿਰ ਧਰਨੇ ਤੇ ਲੱਗਦੇ ਰਹਿੰਦੇ ਆ ਫਿਰ ਬਾਅਦ ਚ ਕਾ ਦਿੰਦੇ ਆ ਕਿਸਾਨ ਯੂਨੀਅਨ ਵਾਲੇ ਧਰਨੇ ਲਾਉਂਦੇ ਆ ਉਹ ਤੇ ਫਿਰ ਲੱਗਣੀ ਆ ਮੇਰਾ ਨਾਮ ਸਰਦਾ ਸਕੰਦਰ ਸਿੰਘ ਜੀ ਪਿੰਡ ਦੰਗਲਚੌਰ ਮੇਰੀ ਜ਼ਮੀਨ ਜੀ ਆ ਰਹੀ ਆ ਰੋਡ ਦੇ ਜਿਹੜਾ ਰੋਡ ਨਿਕਲਿਆ ਹਵੀ ਉਹਦੇ ਉੱਤੇ ਜੀ ਨੁਕਸਾਨ ਮੇਰਾ ਵਾਵਾ ਕਾਫੀ ਕਰ ਗਏ ਆ ਬੱਚੇ ਮੇਰੇ ਛੋਟੇ ਆ ਹੈਂਡੀਕੈਪ ਜੁਮੇ ਜੀ ਅਸੀਂ ਹੈਂਡੀਕੈਪ ਆ ਤਾਂ ਖਾਨੂੰ ਜੀ ਬਹੁਤ ਜ਼ਿਆਦਾ ਨੁਕਸਾਨਾ ਡਾ ਕਰ ਗਏ ਜੀ ਕੁਝ ਤਿੰਨ ਚਾਰ ਕੜਾਈ ਥਾਂ ਦਾ ਜਿਹੜਾ ਵਾ ਉਹ ਝੋਨੇ ਨੂੰ ਕਬਰ ਕਰ ਗਏ ਉੱਤੇ ਵਾਗੇ ਜੀ ਜੀ ਮੈਨੂੰ ਪਤਾ ਬਾਅਦ ਲੱਗਾ ਮੈਂ ਕਰਦਾ ਦਵਾਈ ਲੈਣ ਗਿਆ ਤੇ ਬਾਅਦ ਆਇਆ ਮੈਂ ਜਦੋਂ ਉਧਰੋਂ ਫੇਰ ਗਿਆ ਜੀ ਕੋਈ ਮੈਨੂੰ ਨੋਟ ਚ ਨਹੀਂ ਕੋਈ ਗੱਲ ਨਹੀਂ ਕੋਈ ਬਾਤ ਨਹੀਂ ਉਹ ਖੁਦ ਮੈਂ ਪਟਵਾਰੀ ਨੂੰ ਵੀ ਫੋਨ ਦੋ ਵਾਰਾ ਕੀਤਾ ਕੋਈ ਕੰਮ ਹੀ ਮੈਨੂੰ ਆਪਣਾ ਕੋਚਰਾ ਕੋਈ ਪਟਵਾਰੀ ਨੇ ਮੈਨੂੰ ਇਹ ਵੀ ਨਹੀਂ ਦੱਸਿਆ ਵੀ ਤੇਰੀ ਪੈੜੀ ਨੂੰ ਆਣ ਕੇ ਅਸੀਂ ਆਹ ਕਰਨ ਦੇ ਆ ਜੋ ਕਰਨ ਦੇ ਆ ਕੁਝ ਮੈਨੂੰ ਆਪਣੇ ਕੋ ਲੋੜਵੰਦ ਕੰਮ ਹੀ ਕੋਈ ਪਟਵਾਰੀ ਨਾ ਪਟਵਾਰੀ ਨੇ ਉਦੋਂ ਮੈਨੂੰ ਪਤਾ ਲੱਗਾ ਵੀ ਪਟਵਾਰੀ ਆਉਂਦਾ ਵੀ ਮੈਂ ਤੇ ਤੁਹਾਡੇ ਪਿੰਡੀ ਆਇਆ ਵਾਂ ਤੇ ਮੈਂ ਇਹਨਾਂ ਮੈਨੂੰ ਬਾਅਦ ਪਤਾ ਲੱਗਾ ਵੀ ਉਹ ਮੇਰਾ ਨੁਕਸਾਨ ਹੀ ਕਰਨ ਆਇਆ ਵਾ ਮੰਗੇ ਹੋਇਆ ਜੀ ਸਾਨੂੰ ਉਹ ਜੋ ਸਾਡਾ ਨੁਕਸਾਨ ਹੋਇਆ ਉਹਦਾ ਮਾਜਮਾ ਮਿਲ ਜੇ ਜੀ ਜੋ ਵੀ ਸਰਕਾਰ ਸਾਨੂੰ ਦਵੇ ਪਰ ਪਾਲਕੌਰ ਜੇਖੇ ਤੋਂ ਵਾਗੇ ਜੀ ਬਿਨਾ ਪੁੱਛਿਓ ਬਿਨਾ ਦੱਸਿਓ ਕੋਈ ਪੈਸਾ ਨਹੀਂ ਮੈਂ ਪਵਾਇਆ ਹੈਗਾ ਖੇਤਾਂ ਦਾ ਪਰ ਤਹਿਸੀਲਦਾਰ ਸਾਹਿਬ ਬਿਨਾ ਆਰਡਰ ਤੋਂ ਮੇਰੇ ਖੇਤ ਵਾਗੇ ਨੇ ਨੁਕਸਾਨ ਕਰ ਗਏ ਮੇਦਾ ਮੁਆਵਜ਼ਾ ਕੌਣ ਭਰੇਗਾ ਪਹਿਲੀ ਮੇਰੀ 5 5.5 45 ਹੁੰਦੀਆਂ ਜੀ ਤਾਂ ਮੈਨੂੰ ਵੱਧ ਤੋਂ ਵੱਧ ਰੇਟ ਚਾਹੀਦਾ ਖੇਤਾਂ ਦਾ ਜੀ ਨਹੀਂ ਜੀ ਮੈਂ ਵਿਧਵਾ ਜਨਾਨੀ ਕੋਈ ਕਮਾਣ ਵਾਲਾ ਨਹੀਂ ਹੈਗਾ ਬੱਚੇ ਮੇਰੇ ਛੋਟੇ ਆ ਹਾਂਜੀ ਮੇਰਾ ਘਰ ਵੀ ਆਉਂਦਾ ਵਾ ਉਹਦਾ ਵੀ ਰੇਟ ਪੂਰਾ ਨਹੀਂ ਦਿੱਤਾ ਜਾ ਰਿਹਾ ਕੋਈ ਨੋਟਿਸ ਨਹੀਂ ਭੇਜਿਆ ਜੀ ਕੋਈ ਮਨਜ਼ੂਰੀ ਨਹੀਂ ਲਈ ਹੈਗੀ ਬਿਨਾ ਮਨਜ਼ੂਰੀ ਤੋਂ ਆਣ ਕੇ ਇਹ ਨਾ ਨਹੀਂ ਮਸ਼ੀਨਾਂ ਵਿੱਚ ਵੜਤੀ ਦੋ ਕਿੱਲੇ ਦੇ ਡੇੜੇ ਕਿੜਾ ਦੋ ਕਿੱਲੇ ਦੇ ਡੇੜੇ ਕਿੜਾ ਜੀ ਪੰਜਾਬ ਸਰਕਾਰ ਕੋ ਇਹ ਮੰਗ ਕਰਦੇ ਆ ਸਾਨੂੰ ਖੇਤਾਂ ਦਾ ਰੇਟ ਜਿਹੜਾ ਵੱਧ ਤੋਂ ਵੱਧ ਦਿੱਤਾ ਜਾਵੇ ਸਾਨੂੰ ਰੇਟ ਬਹੁਤ ਘੱਟ ਦੇ ਰਹੇ